ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਪਣੇ ਆਲੇ ਦੁਆਲੇ ਆਪ ਮੁਹਾਰੇ ਉੱਗੇ ਹੋਏ ਇੱਕ ਜੜੀ ਬੂਟੀ, ਜੋ ਕੁਦਰਤ ਨੇ ਸਾਡੇ ਸਰੀਰ ਲਈ ਵਰਦਾਨ ਦਿੱਤੀ ਹੋਈ ਹੈ, ਉਹ ਹੈ ਭੱਖੜਾ, ਜਿਹਨੂੰ ਹਿੰਦੀ 'ਚ ਗੋਖਰੂ ਕਹਿੰਦੇ ਆ। ਇਹਦੀ ਤਸੀਰ ਠੰਡੀ ਹੁੰਦੀ ਹੈ। ਭੱਖੜੇ ਦਾ ਬੂਟਾ ਸਾਰਾ ਹੀ ਮੈਡੀਸਨ ਦੇ ਤੌਰ ਤੇ ਵਰਤਿਆ ਜਾਂਦਾ ਹੈ। ਇਹਨੂੰ ਤੋੜ ਕੇ ਇਹਦੇ ਕੰਡਿਆਂ ਨੂੰ ਛਾਵੇਂ ਸੁਕਾ ਕੇ ਪਾਊਡਰ ਬਣਾ ਲਓ। ਇਹਨੂੰ ਦਾਲ ਸਬਜ਼ੀ 'ਚ ਪਾ ਕੇ ਖਾ ਲਓ, ਪਰੌਂਠੇ 'ਚ ਪਾ ਕੇ ਖਾ ਲਓ, ਚਾਹ ਨਾਲ ਲੈ ਲਓ। ਅੱਧਾ ਅੱਧਾ ਚਮਚ ਦੁੱਧ ਨਾਲ ਸਵੇਰੇ ਸ਼ਾਮ ਲੈ ਸਕਦੇ ਆ। ਇਹ ਸਾਡੀਆਂ ਕਿਡਨੀਆਂ ਦੀਆਂ ਜਾਲੀਆਂ ਸਾਫ਼ ਕਰਦਾ ਹੈ। ਇਹ ਸਾਡੇ ਲੀਵਰ ਨੂੰ ਸਾਫ਼ ਕਰਦਾ ਹੈ, ਸਟਰੋਂਗ ਬਣਾਉਂਦਾ, ਇੱਥੋਂ ਤੱਕ ਕਿ ਲੀਵਰ ਦੀਆਂ ਪੱਥਰੀਆਂ ਵੀ ਬਾਹਰ ਕੱਢ ਦਿੰਦਾ। ਜਿਹਦੀਆਂ ਲੱਤਾਂ ਬਾਹਾਂ ਹੱਥ ਪੈਰ ਸੌਂਦੇ ਹੋਣ, ਸ਼ੱਕਰ ਦੇ ਵਿੱਚ ਪਾ ਕੇ ਇਹਨੂੰ ਲੈ ਲਓ ਤੇ ਉਹ ਬਿਲਕੁਲ ਠੀਕ ਹੋ ਜਾਂਦੇ ਆ। ਕਬਜੀ, ਥਾਇਰਾਇਡ ਠੀਕ ਕਰ ਦਿੰਦਾ ਹੈ, ਗੋਡਿਆਂ ਦਾ ਗਰੀਸ ਵੀ ਬਣਾਉਂਦਾ ਹੈ। ਇਹ ਕਫ ਨੂੰ ਸਰੀਰ ਚੋਂ ਬਾਹਰ ਕੱਢਦਾ ਹੈ ਤੇ ਬੀਪੀ ਕੰਟਰੋਲ ਕਰਦਾ ਹੈ। ਨਰਵਸ ਸਿਸਟਮ ਲਈ ਤਾਂ ਇਹ ਬਹੁਤ ਹੀ ਫਾਇਦੇਮੰਦ ਹੈ। ਇਹ ਸਾਡੇ ਨਰਵਸ ਸਿਸਟਮ ਨੂੰ ਤਾਕਤ ਦਿੰਦਾ, ਸਰੀਰਕ ਕਮਜ਼ੋਰੀਆਂ ਦੂਰ ਕਰਦਾ ਹੈ। ਇਹਨੂੰ ਪਾਵਰ ਟੌਨਿਕ ਵੀ ਕਹਿੰਦੇ ਆ।